ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਮੱਤੀ ਵਾਲਿਆਂ ਦੇ ਕੱਪੜੇ ਸ਼ੋਰੂਮ ਸਵਾਗਤ ਹੈ। ਲੈ ਕੇ ਹਾਜ਼ਰ ਹੋਇਆ ਵਿਆਹ ਸ਼ਾਦੀ ਤੇ ਤਿਉਹਾਰਾਂ ਲਈ ਨਵੀਂ ਡਿਜ਼ਾਈਨਿੰਗ, ਗੋਟਾ ਪੱਤੀ ਦਾ ਡਿਜ਼ਾਈਨ ਹੈ। ਸੂਟ ਖੋਲ ਕੇ ਦਿਖਾਵਾਂਗੇ ਤੁਹਾਨੂੰ, ਕਲਰ ਦਿਖਾਉਣ ਲੱਗਿਆ। ਡਿਜ਼ਾਈਨਿੰਗ ਬਹੁਤ ਸੋਹਣੀ ਹੈ, ਬਿਲਕੁਲ ਨਵੀਂ ਡਿਜ਼ਾਈਨਿੰਗ ਆਈ ਹੈ, ਲੇਟੈਸਟ ਡਿਜ਼ਾਈਨਿੰਗ। ਕੈਮਰਾ ਕੋਲ ਕਰਕੇ ਦਿਖਾ ਰਹੇ ਹਾਂ। ਗੋਟਾ ਪੱਤੀ ਦਾ ਸਾਰਾ handwork ਕੀਤਾ ਹੋਇਆ, ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਸੋਹਣੀ ਡਿਜ਼ਾਈਨਿੰਗ ਹੈ। ਦੁਪੱਟੇ ਇਹਨਾਂ ਨਾਲ ਪੂਰੇ ਵਧੀਆ ਬਰੋਕਟ ਦੇ ਦੁਪੱਟੇ ਲੱਗੇ, ਓਰੀਜਨਲ ਵਾਲੇ। ਦੇਖ ਸਕਦੇ ਹੋ ਡਿਜ਼ਾਈਨਿੰਗ ਤੁਸੀਂ, ਬਹੁਤ ਸੋਹਣੀ ਡਿਜ਼ਾਈਨਿੰਗ ਹੈ। ਕਲਰ ਬਹੁਤ ਸੋਹਣੇ ਹੈ, ਬ੍ਰਾਈਟ ਸ਼ਰਟ, ਪੂਰਾ ਵੈਡਿੰਗ ਚਾਰਟ ਆਇਆ ਨਵਾਂ। ਆਈਟਮ ਬਿਲਕੁਲ ਨਵੀਂ, ਡਿਜ਼ਾਈਨਿੰਗ ਪੂਰੀ ਟੌਪ ਦੀ। ਦਿਖਾਉਣ ਲੱਗਿਆ ਤੁਹਾਨੂੰ ਇਹ ਸੂਟ ਖੋਲ ਕੇ। ਇੱਕ ਸੂਟ ਖੋਲ ਕੇ ਦਿਖਾਓ ਜੀ। ਦੇਖ ਸਕਦੇ ਹੋ ਤੁਸੀਂ ਡਿਜ਼ਾਈਨਿੰਗ, ਬਿਲਕੁਲ ਲੇਟੈਸਟ ਡਿਜ਼ਾਈਨਿੰਗ ਆਈ ਹੈ। ਦੇਖ ਸਕਦੇ ਹੋ ਤੁਸੀਂ, ਬਿਲਕੁਲ ਹੀ ਲੇਟੈਸਟ ਡਿਜ਼ਾਈਨਿੰਗ ਹੈ ਜੀ। ਫਰੰਟ ਤੇ ਪੂਰਾ ਵਧੀਆ handwork ਹੋਇਆ ਹੋਇਆ ਹੈ ਬਨਾਰਸੀ ਦਾ। ਕੈਮਰਾ ਕੋਲ ਕਰਕੇ ਦਿਖਾ ਰਿਹਾ ਤੁਹਾਨੂੰ ਜੀ। ਗਲੇ ਤੇ ਪੂਰਾ ਹੈਵੀ ਕੰਮ ਕੀਤਾ ਹੋਇਆ ਜੀ। ਬਿਲਕੁਲ ਲੇਟੈਸਟ ਕਲੈਕਸ਼ਨ ਹੈ। ਦੁਪੱਟੇ ਬਹੁਤ ਸੋਹਣੇ, ਦੁਪੱਟਾ ਖੋਲ ਕੇ ਦਿਖਾਓ ਜੀ ਇਹਦਾ। ਦੇਖ ਸਕਦੇ ਹੋ ਤੁਸੀਂ,
ਬਹੁਤ ਸੋਹਣਾ।
ਦੁਪੱਟੇ ਤੇ ਪੂਰਾ ਫੁੱਲ ਹੈਵੀ ਬਨਾਰਸੀ ਕੰਮ ਕੀਤਾ ਹੋਇਆ ਹੈ, ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਸੋਹਣੀ ਡਿਜ਼ਾਈਨਿੰਗ ਹੈ। ਅਗਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਨਾਲ ਹੀ ਬੈਲ ਆਈਕਨ ਤੇ ਕਰ ਦਿਓ ਪ੍ਰੈਸ, ਤਾਂ ਜੋ ਆਉਣ ਵਾਲੇ ਵੈਡਿੰਗ ਸੀਜ਼ਨ ਦੀ ਨਵੀਂ ਡਿਜ਼ਾਈਨਿੰਗ ਤੁਹਾਡੇ ਤੱਕ ਪਹੁੰਚ ਸਕੇ। ਦੇਖ ਸਕਦੇ ਹੋ, ਵਰਕ ਬਹੁਤ ਹੀ ਸੋਹਣਾ ਕੀਤਾ ਹੋਇਆ ਜੀ। ਦਬਕੇ ਦਾ ਕੰਮ ਹੈ, ਪੂਰਾ ਹੈਵੀ handwork ਹੈ ਜੀ। ਕੈਮਰਾ ਕੋਲ ਕਰਕੇ ਦਿਖਾ ਰਿਹਾ ਤੁਹਾਨੂੰ ਜੀ। ਰੇਟ ਇਸ ਦਾ ਬਹੁਤ ਘੱਟ ਨੇ। ਇੱਕ ਵਾਰੀ ਤੁਹਾਨੂੰ ਕਲਰ ਦਿਖਾਉਣ ਲੱਗਿਆ ਹੋਰ ਇਹਦੇ ਜੀ, ਜਾਂ ਤੁਹਾਨੂੰ ਇਹਦੇ ਹੋਰ ਕਲਰ ਜੀ, ਬਿਲਕੁਲ ਨਵੇਂ ਕਲਰ ਆਣਗੇ ਜੀ ਇਹਦੇ। ਦਿਖਾਓ ਜੀ, ਲੈਮਨ ਕਲਰ, ਯੈਲੋ ਕਲਰ ਹੈ ਜੀ, ਹਲਦੀ ਦਾ ਸਪੈਸ਼ਲ ਕਲਰ ਹੈ ਜੀ। ਬਾਟਮ ਵੀ ਇਹਦੇ ਨਾਲ ਬਹੁਤ ਵਧੀਆ ਵਧੀਆ ਫੈਬਰਿਕ ਲੱਗਿਆ ਹੋਇਆ ਹੈ। ਦੁਪੱਟੇ ਦੀ ਪੂਰੀ ਟੌਪ ਦੀ ਡਿਜ਼ਾਈਨਿੰਗ ਹੈ ਜੀ। ਰੇਟ ਇਸ ਦਾ ਬਹੁਤ ਘੱਟ ਹੈ। ਰੇਟ ਸੁਣਨ ਲਈ ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ ਜੀ। ਦਿਖਾਉਣ ਲੱਗਿਆ ਤੁਹਾਨੂੰ ਡਿਜ਼ਾਈਨਿੰਗ, ਦੇਖ ਸਕਦੇ ਹੋ ਤੁਸੀਂ ਜੀ। ਦਬਕੇ ਦਾ ਪੂਰਾ ਹੈਵੀ ਕੰਮ ਕੀਤਾ ਹੋਇਆ, ਨੀਡਲ ਵਰਕ ਦਾ ਵਰਕ ਹੈ ਜੀ, ਬਿਲਕੁਲ ਪੂਰਾ ਨੀਡਲ ਵਰਕ ਕੀਤਾ ਹੋਇਆ ਤੇ ਜੀ। ਦੇਖ ਸਕਦੇ ਹੋ। ਕਲਰ ਹੋਰ ਦਿਖਾਓ ਜੀ ਇਹਦੇ।
ਵੈਰੀ ਗੁੱਡ, ਬਹੁਤ ਹੀ ਸੋਹਣੀ ਡਿਜ਼ਾਈਨਿੰਗ ਹੈ। ਦੁਪੱਟਾ ਪੂਰਾ ਫੁੱਲ ਹੈਵੀ ਬਨਾਰਸੀ ਦੁਪੱਟਾ ਜੀ, ਪਿਓਰ ਬਨਾਰਸੀ ਹੈ ਜੀ। ਸਾਡੇ ਜਿਹੜੇ ਕਸਟਮਰ ਪਿਓਰ ਬਨਾਰਸੀ ਦੇ ਸ਼ੌਕੀਨ ਨੇ, ਇਹ ਸੂਟ ਉਹਨਾਂ ਲਈ ਹੈ ਜੀ। ਡਿਜ਼ਾਈਨਰ ਲੁੱਕ ਹੈ। ਦਿਖਾਓ ਜੀ ਮਜੰਟਾ ਕਲਰ ਜੀ। Very good, wow, magenta colour ਬਹੁਤ ਹੀ ਸੋਹਣਾ ਕਲਰ ਹੈ ਜੀ, ਦੇਖ ਸਕਦੇ ਹੋ ਤੁਸੀਂ ਜੀ। ਦੁਪੱਟਾ ਇਸ ਦਾ ਪੂਰਾ ਸੋਹਣਾ ਜੀ, ਬਿਲਕੁਲ ਨਵੀਂ ਡਿਜ਼ਾਈਨਿੰਗ ਹੈ। ਰੇਟ ਇਸ ਦਾ ਸਿਰਫ ਉਨੱਤੀ ਸੌ ਨੱਬੇ ਰੁਪਏ ਹੈ। ਸੂਟ ਲੈਣ ਲਈ ਪਹੁੰਚੋ ਤੁਸੀਂ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਜੀ। ਜ਼ਿਆਦਾ ਜਾਣਕਾਰੀ ਲਈ ਤੁਸੀਂ ਸਕਰੀਨ ਤੇ ਦਿੱਤੇ ਨੰਬਰ ਤੇ ਕਾਲ ਕਰ ਸਕਦੇ ਹੋ। ਧੰਨਵਾਦ ਜੀ।